ਹਾਂਜੀ, ਪਿਆਰ ਭਰੀ ਸਤਿ ਸ਼੍ਰੀ ਅਕਾਲ। ਆਪਾਂ ਹਨੇਰੇ ਹੀ ਉੱਠ ਖੜੇ ਸੀਗੇ ਕਿਉਂਕਿ ਗੱਡੀ ਕਾਫੀ ਗੰਦੀ ਸੀ ਤੇ ਪਹਿਲਾਂ ਕਰਿਆ ਕਰਮਾਂ ਵਾਲੀ ਨੂੰ ਸਾਫ਼। ਗੱਡੀ ਸਾਫ਼ ਸੂਫ ਕਰਕੇ ਉਸ ਤੋਂ ਬਾਅਦ ਹੋ ਗਈ ਸੀ ਆਪਣੀ ਪੇਟ ਪੂਜਾ ਦੀ ਵਾਰੀ। ਬ੍ਰੈਡ ਤੇ ਲਾਇਆ ਪੀਨਟ ਬਟਰ ਤੇ ਉਸ ਤੋਂ ਬਾਅਦ ਕਰਕੇ ਪੇਟ ਪੂਜਾ ਆਪਾਂ ਵੀ ਨਹਾਉਣ ਧੋਣ ਲਈ ਹੋ ਗਏ ਹਾਂ ਤਿਆਰ। ਨਹਾ ਧੋ ਕੇ ਜਦੋਂ ਮੈਂ ਬਾਹਰ ਨਿਕਲਿਆ ਤੇ ਬਾਈ ਕਹਿੰਦਾ, ਮੈਂ ਵੀ ਤੇਰੀਆਂ ਵੀਡੀਓ ਦੇਖਦਾ ਹੁੰਦਾ। ਬਾਈ ਨੇ ਮੈਨੂੰ ਐਪਰੀਸ਼ੀਏਟ ਕਰਿਆ ਤੇ ਮੈਨੂੰ ਬਹੁਤ ਖੁਸ਼ੀ ਹੋਈ। ਉਸ ਤੋਂ ਬਾਅਦ ਲਓ ਜੀ, ਸਵਾਰੀ ਦਾ ਵੀ ਟਾਈਮ ਹੋ ਗਿਆ ਸੀਗਾ ਤੇ ਆਪਾਂ ਕਰਕੇ ਗੱਡੀ ਨੂੰ ਨਮਸਕਾਰ ਚੱਲੇ ਹਾਂ ਆਪਾਂ ਸਵਾਰੀ ਚੱਕਣ। ਸਵਾਰੀ ਨੂੰ ਚੱਕ ਚੁੱਕ ਕੇ ਲਓ ਜੀ ਆਪਾਂ ਨਿਕਲਦੇ ਹੀ ਫਸ ਗਏ ਸੀਗੇ ਟ੍ਰੈਫਿਕ ਦੇ ਵਿੱਚ ਤੇ ਪਹਿਲਾਂ ਉਹ ਕਹਿੰਦੇ ਜਾਣਾ ਸੀ ਵਾਸ਼ਰੂਮ। ਢਾਬੇ ਤੇ ਰੁਕ ਕੇ ਆਪਾਂ ਪੀਤੀ ਚਾਹ ਤੇ ਅੰਕਲ ਕਹਿੰਦਾ ਮੈਂ ਵੀ ਤੈਨੂੰ ਕੰਪਨੀ ਦਿੰਨਾ ਤੇ ਉਸ ਤੋਂ ਬਾਅਦ ਇਹਨਾਂ ਨੂੰ ਉਤਾਰਤਾ ਸੀ ਲੁਧਿਆਣੇ। ਲੁਧਿਆਣੇ ਸਟੇਸ਼ਨ ਤੇ ਡਰੋਪ ਕਰਨ ਤੋਂ ਬਾਅਦ ਆਪਾਂ ਚੱਲੇ ਹਾਂ ਵਤਨਾਂ ਨੂੰ ਤੇ ਪਹਿਲਾਂ ਹੋ ਗਿਆ ਦੁਪਹਿਰ ਦੀ ਪੇਟ ਪੂਜਾ ਦਾ ਟਾਈਮ। ਰਸਤੇ ਵਿੱਚ ਦੇਖਿਆ ਧਰਨਾ ਲਾਉਣ ਦੀ ਤਿਆਰੀ ਕਰ ਰਹੇ ਸੀ ਤੇ ਆਪਾਂ ਆ ਗਏ ਸੀਗੇ ਆਪਣੇ ਅੱਡੇ ਤੇ। ਦੁਪਹਿਰ ਦਾ ਟਾਈਮ ਸੀਗਾ, ਕਾਫੀ ਮੈਨੂੰ ਭੁੱਖ ਲੱਗੀ ਸੀ ਤੇ ਭਰਾ ਤੋਂ ਲਈਆਂ ਆਪਾਂ ਰੋਟੀਆਂ ਤੇ ਅੰਕਲ ਤੋਂ ਲਈ ਆਂਡਿਆਂ ਦੀ ਭੁਰਜੀ। ਦੋਨਾਂ ਦਾ ਆਪਾਂ ਮਾਣ ਰੱਖ ਲਿਆ, ਆਪਾਂ ਨਾਰਾਜ਼ ਨਹੀਂ ਕਰਿਆ। ਇੱਕ ਤੋਂ ਥਾਲੀ ਲੈ ਲਈ ਤੇ ਇੱਕ ਤੋਂ ਬਣਾ ਲਈ ਆਪਾਂ ਭੁਰਜੀ। ਭੁਰਜੀ ਭੁਰਜੀ ਬਣਾ ਕੇ ਖਿੱਚਤੀ ਗੱਡੀ ਤੇ ਰਾਹ 'ਚ ਬਾਈ ਨੇ ਮੈਨੂੰ ਲਿਆ ਪਛਾਣ। ਬਾਈ ਨੇ ਕਿਹਾ ਵੀ ਯਾਰ ਸਾਡੇ ਨਾਲ ਫੋਟੋ ਖਿਚਾ ਕੇ ਜਾ। ਹਾਸੇ ਨਾਲ ਹਾਸਾ ਰਹਿ ਗਿਆ। ਬਾਈ ਵੀ ਬਹੁਤ ਮਾਣ ਸਤਿਕਾਰ ਕਰਦਾ ਤੇ ਆਪਾਂ ਖਿੱਚਤੀ ਗੱਡੀ ਆਪਣੇ ਘਰ ਵੱਲ। ਇਹਨਾਂ ਦਾ ਰੂਟ ਹੋਰ ਸੀਗਾ ਤੇ ਆਪਾਂ ਰਾਹ 'ਚ ਰੁਕ ਕੇ ਪਹਿਲਾਂ ਲਏ ਕੇਲੇ ਤੇ ਕੇਲਿਆਂ ਦੇ ਲਾ ਕੇ ਬ੍ਰੈਡ ਤੇ ਪੀਨਟ ਬਟਰ ਕੰਬੋ ਜਿਹਾ ਬਣਾ ਕੇ ਛਕ ਲਿਆ ਸੀ। ਲਓ ਜੀ, ਖਾਲਸਾ ਜੀ ਵੀ ਕੇਲਿਆਂ ਨੂੰ ਗੇੜਾ ਦੇ ਰਹੇ ਆ ਤੇ ਉਸ ਤੋਂ ਬਾਅਦ ਮਾਰੀ ਸਿੱਧੀ ਜਿੰਮ 'ਚ ਐਂਟਰੀ। ਮੈਂ ਕਿਹਾ ਜਿਹੜੇ ਬੰਦੇ ਯਾਰ ਮੰਦੇ ਕਮੈਂਟ ਕਰਦੇ ਆ, ਮੈਨੂੰ ਸਮਝ ਨਹੀਂ ਆਉਂਦੀ ਉਹਨਾਂ ਦੇ ਕੀ ਇਹ ਦਿਮਾਗ 'ਚ ਤੂੜੀ ਭਰੀ ਹੋਈ ਆ। ਮੈਂ ਤਾਂ ਆਪਣੀ ਲਾਈਨ ਨੂੰ ਐਪਰੀਸ਼ੀਏਟ ਕਰਦਾ ਵੀ ਯਾਰ ਹਾਂ ਦੇਖੋ, ਟੈਕਸੀ ਵਾਲਾ ਬੰਦਾ ਵੀ ਜਿੰਮ ਵੀ ਜਾਂਦਾ ਤੇ ਵਰਕਆਊਟ ਵੀ ਲਾਉਂਦਾ ਤੇ ਇੱਕ ਵੱਖਰੀ ਮਿਸਾਲ ਕਾਇਮ ਕਰਦਾ। ਲਓ ਜੀ, ਖਪਾ ਖੂਨ ਹੋ ਕੇ ਆਪਾਂ ਖਿੱਚਤੀ ਗੱਡੀ ਤੇ ਇਹਨਾਂ ਦੀ ਸੁਣ ਲਓ ਪਹਿਲਾਂ ਘਰੇ ਆ ਕੇ ਕੀ ਕਹਿੰਦੇ ਆ ਇਹ।
ਮੇਰੇ ਪਾਪਾ।
ਹਾਂ, ਕਿਵੇਂ ਪੁੱਤ?
ਕਿਵੇਂ ਪਾਪਾ?
ਠੀਕ ਹੈ। ਕਿਵੇਂ ਪੁੱਤ? Love you.
ਮੇਰੇ ਪਾਪਾ ਮੇਰੇ
ਹਾਏ ਹਾਏ, ਲੜਨਾ ਨਹੀਂ।
ਮੇਰੇ ਪਾਪਾ।
ਤੂੰ ਕਿਹੜਾ ਕਿਹਾ?
ਮੇਰੇ ਪਾਪਾ।
ਲੈ ਮੈਨੂੰ ਕੀ ਪਤਾ ਸੀ ਤੂੰ। ਚੱਲ ਕੋਈ ਨਾ।
ਆਦੀ ਹਾਏ, ਇਹ ਵੀ ਮੈਡਮ।
ਹਾਂ।
ਹੋਰ ਦਿਖਾ ਹੋਰ।
ਆਈ ਜਿੱਤਿਆ ਪੁੱਤ। ਹਾਂ, ਚਲੋ ਅੰਦਰ ਚਲੋ। ਦਮਣਾ ਕਿੱਥੇ? ਚੱਲ।
ਪਾਪਾ ਵੀ ਕੁੱਟਾ ਲਾਓ।
ਆ ਲੈ, ਆ ਫੜ ਮੈਡਲ ਪਹਿਲਾਂ।
ਠੀਕ ਹੈ।
ਹਾਂ, ਗਲੇ 'ਚ ਪਾ ਲਾ।
ਮੈਨੂੰ ਮੈਡਲ ਮਿਲਿਆ।
ਲਓ ਜੀ, ਉਸ ਤੋਂ ਬਾਅਦ ਮਿਲੇ ਕਰਮਾਂ ਵਾਲੀ ਨੂੰ ਤੇ ਇਹ ਵੀ ਯਾਰ ਮੈਂ ਤਾਂ ਦੇਣਾ ਸਾਰੀ ਉਮਰ ਲਈ ਦੇ ਨਹੀਂ ਸਕਦਾ। ਉਸ ਤੋਂ ਬਾਅਦ ਆ ਗਿਆ ਸੀ ਆਪਣੇ ਕਮਰੇ 'ਚ ਤੇ ਨਹਾਉਣ, ਲਓ ਜੀ ਸੌਣ ਲਈ ਤਿਆਰ ਆ ਤੇ ਨਿੱਕੀ ਨੂੰ ਵੀ ਮੈਂ ਛੇੜਿਆ ਨਹੀਂ, ਮੈਂ ਕਿਹਾ ਸੁੱਤੀ ਰਹਿਣ ਦੇ। ਜਿਨ੍ਹਾਂ ਨੂੰ ਵੀਡੀਓ ਚੰਗੀ ਲੱਗਦੀ ਹੈ, ਪੇਜ ਤੇ ਚੈਨਲ ਸਬਸਕ੍ਰਾਈਬ ਕਰ ਲਓ। Thank you so ਮੱਚ, ਮਿਲਦੇ ਆ ਫਿਰ।